ਪੰਜਾਬ ਨਹੀਂ ਮੁਰਦਾਬਾਦ, ਪੰਜਾਬ ਨਹੀਂ ਮੁਰਦਾਬਾਦ।
ਇਹਨੂੰ ਫੜ ਕੇ ਅੰਦਰ ਲਿਆਓ, ਮੈਡੀਕਲ ਕਰਨਾ ਆਪਾਂ।
ਪਰ ਹੈ ਮੁਰਦਾਬਾਦ ਮੈਂ ਕੋਈ ਸਾਰੀ ਹੋ ਜਾ।
ਇਹਦਾ ਮੁਲਾਜ਼ਾ ਕਰਨਾ ਆਪਾਂ।
ਗੋਲੀ ਮਾਰੋ ਬੰਦੇ ਨੂੰ, ਪਰੇ ਹੋ ਜਾ। ਤੂੰ ਮੈਂ ਕਿਉਂ
ਪਰੇ ਜਾ, ਮੈਂ ਬਾਹਰ ਹੋ ਜਾ, ਸਾਈਡ ਤੇ ਖੜ ਜਾ, ਨੇਤਾ ਨਾ ਬਣ।
ਨਾ ਕੋਈ ਗੱਲ ਨਹੀਂ, ਮੈਨੂੰ ਜੇਲ੍ਹ ਕਰ
ਚਲੋ ਜੀ,
ਚਲੋ। ਥਾਣਾ ਸਾਹਿਬ, ਜੋ ਕਾਰਵਾਈ ਕਰੀ ਪਰ ਰਹੇ ਕਰ ਦੋ, ਹੁਣੇ ਕਰੋ। ਪਰ ਗਰੀਬ ਦੇ ਤੁਹਾਨੂੰ ਪੁੱਛ ਲਓ, ਸਿਵਲ ਨੂੰ ਪੁੱਛ ਲਿਓ। ਗਰੀਬ ਦੇ ਨੇ ਪੈਸੇ ਲਏ ਆ ਹਰਵਿੰਦਰ ਐਮਪੀ ਗੱਲੇ ਸੰਤਾਲੀ ਹਜ਼ਾਰ ਰੁਪਈਆ, ਉਹਦੇ ਨਾਲ ਬੇਟਾ ਇੱਕ ਸੌ ਬਾਰਾਂ ਦਾ ਗ੍ਰੇਡ ਪਾਈ ਪੱਚੀ ਦੀ। ਮੇਰੇ ਗੱਲ ਵੀ ਕਰੋ, ਸ਼ਰਮ ਨਹੀਂ ਤੁਹਾਨੂੰ, ਸ਼ਰਮ ਨਹੀਂ ਤੁਹਾਨੂੰ ਪੁਲਿਸ ਵਾਲਿਓ। ਤੁਹਾਡੇ ਨਾਂ ਤੇ ਪੈਸੇ ਲਏ ਆ ਲਾਡੀ ਨੇ ਤੇ ਹਰਵਿੰਦਰ ਹੈਪੀ ਗਿੱਲ ਨੇ, ਤੇ ਪਰਚਾ ਮੈਂ ਆਰਟੀ ਬਾਈ ਆਰਟੀ ਮੇਰੇ ਜੇਲ੍ਹ ਚ ਹੁਣੇ ਚਲੋ ਕਰ।
ਯਾਰ।
ਮੈਂ ਨਹੀਂ ਉੱਠਣਾ, ਮੈਂ ਕਰ ਵੀ ਕਰ ਉੱਠੂਗਾ। ਇੱਥੇ ਮੈਨੂੰ ਆ ਦੇਖ, ਆ ਦੇਖ ਆਰਟੀ ਬਾਈ, ਪਰੇ ਪਰੇ।
ਸਾਰੇ ਬੰਦੇ ਇੱਥੇ।
ਆ ਦੇਖ, ਆ ਦਿਖਾ ਆਰਟੀ, ਆ ਦਿਖਾ ਆਰਟੀ ਨੂੰ ਸੋਵੇ ਆ ਦਿਖਾ ਪਾ ਕੇ ਤੂੰ ਆ ਬੰਦੀ।
ਪਤਾ ਪੁਲਿਸ ਵਾਲਿਆਂ ਦਾ ਬੰਦਾ, ਪੁਲਿਸ ਵਾਲਿਆਂ ਦਾ ਬੰਦਾ।
ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਸਾਈਨ ਲਿਖੇ ਕਰੋ, ਸਾਈਨ ਲਿਖੇ। ਮੇਰੀ ਪੰਜੀ ਦੀ ਕਾਰਵਾਈ ਨਹੀਂ ਕੀਤੀ, ਮੇਰੇ ਘਰ ਵੀ ਕਰੋ।
ਜਾਓ ਭਾਜੋ, ਉਹ ਬੱਚੇ ਹੋ ਜਾਓ ਪਿੱਛੇ।
ਓਏ ਪਰੇ ਹੋਇਓ, ਤੁਹਾਡੇ ਬੈਗ ਨਹੀਂ ਫਾਇਦਾ ਕੋਈ। ਚਲੋ ਅੰਦਰ, ਅੰਦਰ ਚਲੋ, ਅੰਦਰ ਜਾ, ਅੰਦਰ ਚੱਲ ਜਾ, ਫਾਇਦਾ ਲੈ ਜਾਣਗੇ ਨਾਲ।
ਗੋਲੀ ਮਾਰ ਦੇ।
ਲੱਤਾਂ ਸੇਕਣੀਆਂ ਇਹਨਾਂ।
ਹੂੰ।
ਮੈਂ ਕਹਿ ਨਹੀਂ ਆ।
ਹੋ ਗਿਆ ਬਸ, ਹੁਣ ਗਿਆ, ਹੁਣ ਗਿਆ ਇਹ। ਲਾਤੀ ਪੱਗ, ਲਾਤੀ। ਪੱਗ ਲਾਤੀ, ਹੁਣ ਗਲਤ ਗੱਲ।
ਮਾਤਾ ਮੈਂ ਤੇਰੇ ਵੀ ਡੰਡੇ ਪਵਾ ਦੂੰਗਾ।
ਨਹੀਂ, ਛੋਟੀ ਪੁਲਿਸ ਨੇ ਕੀ ਕਬੂਲ ਕੀਤੀ? ਗਰੀਬ ਦੇ ਪੈਸੇ ਲਏ, ਸ਼ਰਮ ਆਉਣੀ ਤੁਹਾਨੂੰ ਪੁਲਿਸ ਵਾਲਿਆਂ ਨੂੰ।
ਹੂੰ
ਕਰਾ ਲਈ।
ਕਿੰਨੇ?
ਕਰਾ ਲਈ।
ਕਿੰਨੇ?
ਛੋਟੀ ਪੁਲਿਸ ਸ਼ਰਮ ਹੋਣੀ ਚਾਹੀਦੀ ਆ। ਮੈਨੂੰ ਗੋਲੀ ਮਾਰ ਦੇ, ਮੈਨੂੰ ਗੋਲੀ ਮਾਰ, ਤੂੰ ਮਰਜ਼ੀ ਕਰ ਦੇ।
ਮੋਟਰਸਾਈਕਲ ਤੇ ਜਾ ਨਾ।
ਹੁਣ ਗਿਆ ਇਹ।
ਮਾਰਨੇ ਲੱਗੀ ਆ।
ਪੱਗ ਲੈ ਗਏ, ਬੜੀ ਸੇਕ ਲੈਣਾ।
ਛੱਡ ਛੱਡ ਨੂੰ ਨਹੀਂ ਛੱਡਣਾ ਭਾਈ ਨਹੀਂ ਮੈਂ।
ਉਹ ਜਿਹੜਾ ਨਾਲ ਚਿੱਟੀ ਸ਼ਰਟ ਵਾਲਾ ਆਇਆ, ਉਹ ਕੀ ਕਰਨ ਆਇਆ ਨਾਲ?
ਉਹ ਦੇਖੀ, ਉਹ ਦੇਖੀ, ਉਹਦੇ ਹੱਥੋਂ ਪਾਈ ਕਰ ਰਿਹਾ। ਉਹ ਦੇਖੀ, ਦੇਖੀ, ਉਹ ਨਰਿੰਦਰ ਕੀ ਕਰ ਰਿਹਾ ਯਾਰ?
ਨਰਿੰਦਰ, ਨਰਿੰਦਰ, ਉਹ ਫੋਨ ਹੀ ਮਿਲਾਈ ਜਾਈ, ਫੜ ਉਹਨੂੰ ਉੱਤੇ।
ਓ ਚਾਚਾ
ਇਹ ਭੈਣ, ਇਹ ਵੀ ਕੁੜੀ ਹਵਾ।
ਹੈਲੋ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਸੋਨੀ ਗੱਲ ਕਰਦਾ Jujhar Times ਤੋਂ।
ਹਾਂਜੀ ਹਾਂਜੀ ਬਾਈ।
ਤੇ ਭਾਜੀ, ਇੱਕ ਰਾਤ ਕੋਈ ਸਿਵਲ ਹਸਪਤਾਲ 'ਚ ਲੜਾਈ ਹੋਈ ਸੀਗੀ।
ਕਿਸ ਚੀਜ਼ ਦੀ?
ਸਿਵਲ ਹਸਪੀਟਲ ਰਾਤੀ ਕੋਈ ਲੜਾਈ ਹੋਈ ਸੀ, ਉਹਦੇ ਵਿੱਚ ਚੌਂਕੀ ਇੰਚਾਰਜ ਦੀ ਪੱਗ ਉਤਰੀ ਹੈ।
ਅੱਛਾ।
ਹੂੰ।
ਮੈਨੂੰ ਤਾਂ ਦੱਸਿਆ ਨਹੀਂ, ਮੈਂ ਪੁੱਛ ਲੈਣਾ।
ਤੇ ਉਹਦੇ ਵਿੱਚ ਉਹਨਾਂ ਨੇ ਕੋਈ ਕਾਰਵਾਈ ਕੀਤੀ ਕਿ ਨਹੀਂ ਕੀਤੀ?
ਮੈਨੂੰ ਪਤਾ ਹੀ ਨਹੀਂ ਬਾਈ ਜੀ, ਮੈਂ ਪੁੱਛ ਲੈਣਾ, ਮੈਨੂੰ ਤਾਂ ਦੱਸਿਆ ਨਹੀਂ ਚੌਂਕੀ ਇੰਚਾਰਜ ਨੇ ਕੋਈ ਗੱਲ ਹੋਈ। ਦੇਖ ਅੱਛਾ।
ਕਿਉਂਕਿ ਵੀਡੀਓ ਵਾਇਰਲ ਹੋ ਰਹੀ ਹੈ ਨਾ। ਹੂੰ।
ਦੇਖ ਲੈਣਾ, ਠੀਕ।